ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਪੀਮ ਜੈ ਪਾਤ ਯਹ ਵਾਲਮੀਕੀ ਹਰਿ ਵਾਲਮੀਕੀ ਸੋ ਸਾਥੀਓ ਦਸੂਹੇ ਹਲਕੇ ਦੇ ਵਿੱਚ ਕਾਗੂ ਚੜ ਤੋਂ ਇੱਕ ਮਸਲਾ ਜਿਹੜਾ ਚੱਲ ਰਿਹਾ ਸੀਗਾ ਥਾੜਾ ਦਸੂਹਾ ਦੇ ਨਾਲ ਹੀ ਕੰਪਲੈਕਸ ਬੰਨਾ ਉੱਥੇ ਜੀ ਸ੍ਰੀ ਗੁਰੂ ਅਰਜਨਦਾਸ ਭਵਨ ਜਿਹੜਾ ਆ 108 ਸੰਤ ਨਿਰੰਜਨ ਦਾਸ ਮਹਾਰਾਜੀ ਗੱਦੀ ਨਿਸ਼ੀਣ ਪੇਰਾ ਸਾਚਣ ਬੱਲਾ ਉਹਨਾਂ ਦੀ ਰਹਿਣਵਾਈ ਦੇ ਵਿੱਚ ਚੰਨ ਕਮਲਾਂ ਦੇ ਅਧੀਨ ਸਾਰੀ ਸੰਗਤ ਨੇ ਰਵਿਦਾਸੀਆ ਸਮਾਜ ਨੇ ਸ੍ਰੀ ਗੁਰੂ ਵਿਦਾਸ ਭਵਨ ਦੀ ਉਸਾਰੀ ਕੀਤੀ ਅਤੇ ਗ੍ਰਹੀ ਕੀਤੀ ਅਤੇ ਬਹੁਤ ਸੁੰਦਰ ਜਿਹੜੀ ਇਮਾਰਤ ਆ ਉੱਥੇ ਨੀਂਹ ਪੱਥਰ ਵੀ ਜਿਹੜਾ ਆ ਮਹਾਰਾਜ ਦਾ ਜਿਹੜਾ ਨਾਮ ਦਾ ਜਿਹੜਾ ਲਿਖਿਆ ਗਿਆ ਸੋ ਉਸ ਤੋਂ ਬਾਅਦ ਉਹ ਬਿਲਡਿੰਗ ਤੋਂ ਪੂਰੀ ਤਰ੍ਹਾਂ ਜਦੋਂ ਬਣਨ ਤੋਂ ਬਾਅਦ ਜਿਹੜੇ ਉੱਥੇ ਦੇ ਰਤਨ ਚੰਦ ਸੀ ਰਤਨ ਚੰਦ ਨੇ ਜਿਹੜੀ ਪੂਰੀ ਜਗ੍ਹਾ ਸੀਗੀ ਲੋਕਾਂ ਨੇ ਖਰੀਦ ਕੇ ਦਿੱਤੀ ਉਹ ਤੁਨ ਅਬਦਾਸ ਮਹਰਾਂ ਦੇ ਨਾਮ ਤੇ ਹੈਗੀ ਆ ਉਹਨਾਂ ਨੂੰ ਡੇਗਰ ਕਰਨ ਵਾਸਤੇ ਜਿਹੜਾ ਰਤਨ ਚੰਦ ਨੂੰ ਅੱਗੇ ਕੀਤਾ ਸੀ ਕਰਨ ਦਾ ਮਤਲਬ ਇਹ ਹੁੰਦਾ ਵੀ ਬੰਦਾ ਜਿਹੜਾ ਅਬਦਾਸਿਆ ਜ਼ਮਾਇ ਨੂੰ ਸਮਰਪਤ ਸੀ ਪਰ ਇੱਕ ਮਸਲਾ ਜਦੋਂ ਉੱਠਿਆ ਸੀਗਾ ਗੁਰਗੁਦਾਸ ਭਵਨ ਦੇ ਸੜਕ ਦੀ ਉਸਾਰੀ ਵਾਸਤੇ ਤੇ ਇੰਟਰਲੌਕ ਲੱਗਣ ਨਹੀਂ ਦਿੰਦੇ ਸੀ ਕੰਪਲੈਕਸ ਵਾਲੇ ਉਹਨਾਂ ਨੇ ਸਟੇ ਵੀ ਲੈ ਗਿਆ ਦੀ ਸੀ ਤੇ ਉੱਥੇ ਤੇ ਡੀਐਸਪੀ ਮਨੀਸ਼ ਕੁਮਾਰ ਜੀ ਉਸ ਟਾਈਮ ਸੀਗੇ ਜਿਹੜੇ ਹੁਣ ਬਿਜ਼ਨਸ ਵਿੱਚ ਲੱਗੇ ਆ ਉਸ ਤੋਂ ਬੀਐਸਪੀ ਬਜ਼ੂਆ ਸੀਗੇ ਉਹਨਾਂ ਨੂੰ ਜਦੋਂ ਗੁਰਵਤਾ ਅਟੈਕਨ ਕੋ ਸਾਰੇ ਸਾਥੀ ਅਸੀਂ ਖੁਦ ਗਏ ਤਾਂ ਜਾਣ ਤੋਂ ਬਾਅਦ ਉਹ ਸੜਕ ਦੀ ਉਸਾਰੀ ਆਪਣੀ ਦੇਖ ਰੱਖ ਦੇ ਵਿੱਚ ਜਿਹੜੀ ਆ ਇੰਟਰਲੌਕ ਸਾਰੀ ਟੈਲ ਜਿਹੜੀ ਆ ਉਹ ਲਵਾਈ ਗਈ ਲੋਣ ਤੋਂ ਬਾਅਦ ਭਵਨ ਦੇ ਅੰਦਰ ਜਿਹੜਾ ਆ ਉਹ ਕੱਲਾ ਜਿਹੜਾ ਰਵਿਦਾਸ ਭਵਨ ਦੇ ਪੱਥਰ ਜਿਹੜੇ ਲਿਖੇ ਸੀ ਜਿਨ੍ਹਾਂ ਨੇ ਪੈਸੇ ਦਾਣ ਦਿੱਤੇ ਸੀ ਰਤਨ ਚੰਦ ਅਤੇ ਉਹਨਾਂ ਦੀ ਸਮੁੱਚੀ ਟੀਮ ਸਾਰੇ ਲੋਕਿਆ ਉਹਨਾਂ ਨੇ ਵਿਸ਼ਵਾਸ ਹੋਇਆ ਸੀ ਅਤੇ ਗੁਰਗਦਾਸ ਮਹਾਰਾਜ ਦੀ ਕਸਮ ਖਾਦੀ ਸੀ ਵੀ ਅਸੀਂ ਚੰਦ ਦਿਨਾਂ ਤੱਕ ਕੁਝ ਸਮੇਂ ਬਾਅਦ ਇਹ ਜਿਹੜੀ ਪਿੱਥ ਪੱਥਰ ਆ ਉਹਨੂੰ ਹਟਾ ਕੇ ਨਵੇਂ ਜਿਹੜੇ ਆ ਸ੍ਰੀ ਗੁਰੂ ਵਿਦਾਸ ਭਵਨ ਦੇ ਨਾਮ ਦੇ ਉੱਪਰ ਲਾ ਦਵਾਂਗੇ ਜਦੋਂ ਤੁਸੀਂ ਬਾਹਰੋਂ ਪੱਥਰ ਦੇਖਦੇ ਆਂ ਤੇ ਸ੍ਰੀ ਗੁਰੂ ਅਰਦਾਸ ਭਵਨ ਲਿਖਿਆ ਜਦੋਂ ਅੰਦਰ ਜਾਂਦੇ ਆਂ ਤਾਂ ਅੰਦਰ ਜਿਹੜੇ ਛੋਟੇਲੇ ਪੱਥਰ ਆ ਪਿਲਰਾਂ ਦੇ ਉੱਪਰ ਲੱਗਿਆ ਉਹ ਰਵਿਦਾਸ ਭਵਨ ਦੇ ਨਾਮ ਦੇ ਉੱਪਰ ਲਿਖਿਆ ਇਹਨੂੰ ਬਾਰ-ਬਾਰ ਕਹਿਣ ਤੋਂ ਬਾਅਦ ਵੀ ਇਹਨੇ ਪੱਥਰ ਜਿਹੜੇ ਉਹ ਚੇਂਜ ਨਹੀਂ ਕੀਤੇ ਤੇ ਇਹਨੇ ਜਦੋਂ ਸਾਡੇ ਸਾਹਦੇ ਸਾਹ ਦੇ ਵਿੱਚ ਪਹੁੰਚੇ ਤਾਂ ਇਹਨੇ ਕਿਹਾ ਵੀ ਕਿਹੜਾ ਰਵਿਦਾਸ ਮੈਂ ਕਿਸੇ ਨੂੰ ਨਹੀਂ ਮੰਨਦਾ ਮੈਂ ਜਿਹੜੀ ਪੂਰੀ ਦੋ ਮੰਜ਼ਲੀ ਬੈਡਿੰਗ ਆ ਉਹ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਹਟਾ ਕੇ ਸਾਰੇ ਪੱਥਰ ਠਾ ਕੇ ਇੱਥੇ ਜਿਹੜਾ ਕਿਸੇ ਹੋਰ ਦਾ ਨਾਮ ਲੈ ਕੇ ਮੈਂ ਆਪਣੇ ਅਧੀਨ ਲਵਾਂਗਾ ਸੋ ਅਸੀਂ ਜਿਹੜਾ ਐਡੀਐਮ ਦਸੂਏ ਉਹਨਾਂ ਨੂੰ ਮੰਗਪੱਤਰ ਦਿੱਤਾ ਸੀ ਉਹਨਾਂ ਨੇ ਵਿਵਾਦ ਦਵਾਇਆ ਸੀ ਵੀ ਕਾਰਵਾਈ ਕੀਤੀ ਜਾਊਗੀ ਪਰ ਉਹ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਜਿਹੜਾ ਪੱਥਰ ਅੰਦਰ ਲੱਗਾ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਵੀ ਇਹਨੇ ਜਿਹੜਾ ਤੋੜ ਕੇ ਖੁਰਦ-ਪੁਰ ਕੀਤਾ ਗਿਆ ਉਸ ਦੀ ਬਰਾਮਦਗੀ ਵੀ ਅਜੇ ਤੱਕ ਪੁਲਿਸ ਪ੍ਰਚਾਰਣ ਨੇ ਨਹੀਂ ਕੀਤੀ ਤੋਂ ਉਤੋਂ ਬਾਅਦ ਸਾਰੇ ਸਾਥੀਆਂ ਨੇ ਇਕੱਠੇ ਹੋ ਗਏ ਉਸ ਵੇਲੇ ਜਿਹੜਾ 20 ਫੁੱਟ ਦਾ ਫਲੈਕਸ ਆ 20x4 ਦਾ ਜਿਹੜਾ ਫਲੈਕਸ ਹੀ ਵੱਡਾ ਜਿਹੜਾ ਗੁਰੂ ਨਾਨਕ ਦਾਸ ਮਹਾਰਾਜ ਭਵਨ ਦੇ ਨਾਮ ਦੇ ਉੱਪਰ ਲਾਇਆ ਗਿਆ ਉਹ ਵੀ ਜਿਹੜਾ ਮਹੀਨਾ ਇੱਕ ਮਹੀਨਾ ਲੱਗਣ ਤੋਂ ਬਾਅਦ ਇਹ ਜਰਾ ਤਨ ਚੱਲ ਨਹੀਂ ਉਹਨੇ ਪਰਿਵਾਰ ਨੇ ਜਾਣ ਬੁਝ ਕੇ ਜਿਹੜਾ ਉਹ ਵੀ ਜਿਹੜਾ ਫਲੈਕਸ ਆ ਬਾੜ ਦਿੱਤਾ ਗਿਆ ਪਰ ਉਹਰੇ ਉੱਪਰ ਵੀ ਜਿਹੜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਸਾਡੇ ਸਾਥੀਆਂ ਨੇ ਜਦੋਂ ਉੱਥੇ ਗਏ ਆ ਉਹ ਵੀ ਜਿਹੜੀ ਮੈਂਬਰ ਸੀਗੇ ਉੱਥੇ ਗੁਰੂ ਘਰ ਦੇ ਤੋਂ ਉਹਨਾਂ ਨਾਲ ਵੀ ਜਿਹੜੇ ਨਹਾਗ ਜਿਹੜੇ ਉਹਨਾਂ ਨੇ ਬਿਠਾਏ ਆ ਨਾਲ ਉਹਨਾਂ ਨਾਲ ਤੋਂ ਕੋਈ ਕੀਤੀ ਉਹੀ ਵੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਗੁਰੂ ਘਰ ਸਾਡੇ ਪਿਤਾ ਉਹਨੂੰ ਆਪਾਂ ਸਨਮਾਨ ਦੇ ਨਾਲ ਜੇ ਸਤਿਗੁਰ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੇਗਾ ਸੋ ਇਹ ਜਿਹੜੇ ਆਨਸਰ ਆ ਇਹਨਾਂ ਨੇ ਰਬਦਾਸੀਆ ਸਮਾਜ ਦੇ ਪੈਸੇ ਖਾ ਕੇ ਸਭ ਕੁਝ ਕਰਕੇ ਇਹ ਅੱਜ ਮਨੋਕਲੀ ਬਣਾ ਕੇ ਬੈਠੇ ਆ ਸੋ ਉਥੇ ਦੇ ਪ੍ਰਸ਼ਾਸਨ ਅਤੇ ਐਮਐਲਏ ਦਸੂਹਾ ਸਾਨੂੰ ਸੁਣਨ ਨੂੰ ਮਿਲਿਆ ਮਿਲਰ ਰਤਨ ਚਾਂਦਿਆ ਡੈਲੀ ਜਿਹੜਾ ਆ ਉਹ ਐਮਐਲਏ ਦਫ਼ਤਰ ਵਿੱਚ ਬੈਠਾ ਰਹਿੰਦਾ ਸੋ ਸਾਨੂੰ ਕਿਸੇ ਸਰਕਾਰ ਦੇ ਨਾਲ ਨਹੀਂ ਅਜੇ ਤਾਂ ਆਪਣੇ ਮਿਸ਼ਨ ਦੇ ਨਾਲ ਅਤੇ ਗੁਰਗਦਾਸ ਮਾਰੇ ਦੇ ਮਿਸ਼ਨ ਦੇ ਨਾਲ ਹੈ ਅਸੀਂ ਜਿਹੜੀ ਗੱਲ ਕਰਦੇ ਆ ਉਹ ਸੱਚੀ ਹੈ ਵੀ ਅਸੀਂ ਤਾਂ ਆਪਣੇ ਰਹਿਵਾ ਦਾ ਜਿਹੜਾ ਨਾਮ ਹੈ ਸਤਕਾਰ ਨਾਲ ਲੈਣਾ ਜੇਕਰ ਪੁਲਿਸ ਪ੍ਰਸ਼ਾਸਨ ਨੇ ਇੱਥੇ ਕੋਈ ਤਣਾ ਮਸਲਾ ਸਾਡਾ ਹੱਲ ਨਾ ਕਰਾਇਆ ਅਸੀਂ ਤਾਂ ਬਾਰ ਬਾਰ ਮੰਗ ਪੱਤਰ ਵੀ ਦੇ ਚੁੱਕੇ ਆ ਸਾਰਾ ਕੁਝ ਕਰ ਚੁੱਕੇ ਆ ਪਰ ਡੀਐਸਪੀ ਦਸੂਹਾ ਅਤਰੀ ਸਾਹਿਬ ਜੋ ਵੀ ਸਾਡੇ ਸਮਾਜ ਦੇ ਹਨ ਪਰ ਉਹਨਾਂ ਦਾ ਫਰਜ਼ ਬੰਦਾ ਸੀ ਵੀ ਉਹ ਵੀ ਜਿਹੜੇ ਨਾਮ ਲਿਖਿਆ ਉਹ ਵੀ ਸਤਿਗੁਰਾਂ ਦਾ ਹੀ ਆ ਉਹ ਵੀ ਸਤਿਗੁਰਾਂ ਨੂੰ ਮੰਨਣ ਵਾਲੇ ਆ ਉਹਨਾਂ ਨੂੰ ਬੁੱਧ ਜਿਹੜਾ ਉੱਥੇ ਇੰਟਰਫੇਅਰ ਕਰਕੇ ਜਿਹੜਾ ਇੱਕ ਬੰਦਾ ਦੇਖੋ ਦਸੂਹਾ ਹਲਕਾ ਇੱਕ ਪਾਸੇ ਤੇ ਇੱਕ ਰਤਨਜੰਨ ਇੱਕ ਪਾਸੇ ਸੋ ਸਾਰੇ ਮੇਰੇ ਰਗਦਾਸੀਆ ਸਮਾਏ ਨੂੰ ਦਸੂਹੇ ਵਾਸੀਆਂ ਨੂੰ ਜਿੰਨੇ ਪਿੰਡਾਂ ਦੇ ਲੋਕ ਆ ਆਪਣੇ ਮਾਰਕੀਟ ਕਮੇਟੀ ਦੇ ਜਿੰਨੇ ਵੀ ਮੈਂਬਰ ਹਨ ਉਹ ਸਾਰਿਆਂ ਨੂੰ ਕੰਨਾਂ ਵੀ ਹੁਣ ਜਿਹੜਾ ਅਸੀਂ ਬੁੱਧ ਵਰਨ ਨੂੰ ਜਿਹੜਾ 29 ਤਰੀਕ ਨੂੰ ਜਿਹੜਾ ਆ ਉਹ ਭਵਨ ਦੇ ਉੱਪਰ ਸਾਰੇ ਸਾਥੀ ਪਹੁੰਚੋ ਅਗਰ ਜੇਕਰ ਉੱਥੇ ਦੁਬਾਰਾ ਜਿਹੜਾ ਉਹ ਬੋਰਡ ਆ ਸਾਡਾ ਨਾ ਲਾਇਆ ਗਿਆ ਤੇ ਰਤਨ ਚੰਦ ਉਸ ਕਮੇਟੀ ਤੋਂ ਬਾਹਰ ਨਾ ਗੱਡੇ ਗਿਆ ਤਾਂ ਵੱਡੇ ਬਦਲ ਤੇ ਉਸੇ ਦਿਨ ਜਿਹੜਾ 29 ਤਰੀਕ ਨੂੰ ਜਿਹੜਾ ਥਾਣਾ ਜਿਹੜਾ ਦਸੂਹੇ ਦਾ ਉਹ ਆਪਾਂ ਸਾਰੇ ਗੁਰਦਾਰ ਟੈਕਰ ਹੋ ਸਕਦੇ ਸਮੁੱਚੀਆਂ ਜਥੇਬੰਦੀਆਂ ਤੇ ਸਮੁੱਚੇ ਸੰਸਮਾਜ ਤੇ ਦਸੂਹੇ ਦੇ ਪਿੰਡਾਂ ਦੇ ਸ਼ਹਿਰਾਂ ਦੇ ਕਸਬਿਆਂ ਦੇ ਹਰ ਇੱਕ ਨੂੰ ਮੈਂ ਬੇਨਤੀ ਕਰਦਾ ਜਿਹੜਾ ਗੁਰਦਾਸ ਮਹਾਰਾਜ ਨੂੰ ਮੰਨਣ ਵਾਲੇ ਆ ਭਗਵਾਨ ਬਾਰੀ ਮਹਾਰਾਜ ਨੂੰ ਮੰਨਣ ਵਾਲੇ ਆ ਅਤੇ ਜਿਹੜੇ ਲੋਕ ਜਿਹੜੇ ਆ ਇਸ ਮਾਰੇ ਆ ਸਰਦਾਰ ਸਾਹਿਬ ਦਿੰਦੇ ਆ ਉਹਨਾਂ ਨੂੰ ਵੀ ਕਹਿੰਦੇ ਆ ਵੀ ਸੱਚ ਦੇ ਆਪਾਂ ਖੜੀਏ ਸੋ ਸਾਰੇ ਸਾਥੀ ਜਿਹੜਾ 23 ਨੂੰ ਬੁੱਧਵਾਰ ਨੂੰ ਸਮਾਂ 4 ਵਜੇ ਉੱਥੇ ਜਿਹੜਾ ਸਾਰੇ ਸਾਥੀ ਪਹੁੰਚੋ ਤਾਂ ਜੋ ਆਪਾਂ ਆਪਣੇ ਵਿਆਹਵਰਾਂ ਦੇ ਸਰਵਾਸ ਦੇ ਵਿੱਚ ਦੁਬਾਰਾ ਉਹ ਚੀਜ਼ ਨੂੰ ਬਹਾਲ ਕਰ ਸਕੀਏ ਅਤੇ ਇਹ ਸੁਪਰ ਕਾਰਵੇ ਜਿਹੜੀ ਕਲੋਨੀ ਕਾਰਵੇ ਰਤਨ ਚਾਹਦੇ ਦੇ ਇਸ ਦੇ ਪਰਿਵਾਰ ਤੇ ਹੋ ਕਰ ਸਕੀਏ ਸੋ ਸਾਰਿਆਂ ਨੂੰ ਵਾਸਤੇ ਬੇਨਤੀ ਸਾਰੇ ਸਾਥੀ ਉਹਨਾਂ 4 ਵਜੇ ਜਿਹੜਾ 23 ਨੂੰ ਬੁੱਧਵਾਰ ਨੂੰ ਸਾਰੇ ਸਾਥੀ ਪਹੁੰਚੋ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਗ